ਕੌਮਾਂ ਦੇ ਇਤਿਹਾਸ ਵਿੱਚ ਫੈਸਲਾ ਕਰਨ ਦੀ ਘੜੀ ਆਉਂਦੀ ਹੈ ਜਦੋਂ ਆਪਾਂ ਫੈਸਲਾ ਕਰਨਾ ਹੁੰਦਾ ਹੈ ਕਈ ਵਾਰੀ ਆਪਾਂ ਦੁਨੀਆ ਦੇ ਇਤਿਹਾਸ ਦੇਖਦੇ ਹਾਂ ਜਦੋਂ ਕੌਮਾਂ ਲੜਦੀਆਂ ਨੇ ਸੰਘਰਸ਼ ਕਰਦੀਆਂ ਨੇ ਬੜੇ ਵਿਖਰੇ ਹੋਏ ਹਾਲਾਤਾਂ 'ਚੋਂ ਨਿਕਲ ਕੇ ਆਉਂਦੀਆਂ ਨੇ ਤੇ ਉਹਨਾਂ ਦਾ ਨੁਕਸਾਨ ਵੀ ਹੁੰਦਾ ਹੈ ਫਿਰ ਉਹ ਉਸ ਸਮੇਂ 'ਚ ਉਹ ਕੌਮਾਂ ਬਹੁਤ ਵੱਡੇ ਫੈਸਲੇ ਲਿਆ ਕਰਦੀਆਂ ਅੱਜ ਸਮੁੱਚਾ ਸਿੱਖ ਪੰਥ ساری ਦੁਨੀਆ ਚ ਬੈਠਾ ਦੇਖ ਰਿਹਾ ਕੀ ਇਹ ਜਿਹੜੀ ਆਪਾਂ ਆਪਣੇ ਸਾਹਮਣੇ ਐਡੀ ਵੱਡੀ ਦੁੱਬਦਾ ਪਈ ਐਡਾ ਪੰਬਲ ਪੂਸਾ ਖੜਾ ਹੋ ਗਿਆ ਆਪਣੇ ਸਾਹਮਣੇ ਬੜਾ ਵੱਡਾ ਚੈਲੰਜ ਹੈ ਜੇ ਕਈ ਇਹ ਕ੍ਰਾਈਸਿਸ ਵੀ ਹੈਗਾ ਹੈ ਸੰਕਟ ਵੀ ਹੈਗਾ ਹੈ ਸਿੱਖਾਂ ਨੂੰ ਐਸ ਐਸ ਮੋਕੈ ਕਰਕੇ ਸਿੱਖਾਂ ਦੀ ਲੀਡਰਸ਼ਿਪ ਕਿਸੇ ਗੱਲ ਵਿੱਚ ਪੂਰੀ ਨਹੀਂ ਉਤਰ ਸਕੀ ਜਿਹੜੀ ਸਿੱਖਾਂ ਦੀ ਲੀਡਰਸ਼ਿਪ ਬਹੁਤ ਲੰਬੇ ਸਮੇਂ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰ ਰਹੀ ਸੀ ਹੁਣ ਕਿਹੜੀ ਕਿਹੜੀ ਗੱਲ ਆਖੀਏ ਉਹ ਹਰ ਫਰੰਟ ਤੇ ਫੇਲ ਸਾਬਤ ਹੋਈ ਠੀਕ ਹੈ ਸਰਕਾਰਾਂ ਬਣਾ ਲੀਆਂ ਸਰਕਾਰਾਂ ਹੰਡਾ ਲੀਆਂ ਬਹੁਤ ਕੁਝ ਕਰ ਲਿਆ ਲੇਕਿਨ ਜੋ ਪੰਥ ਦੀ ਭਾਵਨਾ ਸੀ ਜੋ ਸਿੱਖ ਪੰਥ ਦੇ ਮਸਲੇ ਸਨ ਜੋ ਪੰਜਾਬ ਦੇ ਮਸਲੇ ਸਨ ਜੋ ਕਿਸਾਨੀ ਦੀ ਜਿਹੜੀ ਇਸ ਵੇਲੇ ਸੰਕਟਿਆ ਜੋ ਕਿਸਾਨੀ ਦੀ ਗੱਲ ਸੀ ਉਹ ਆਪਣੀ ਲੀਡਰਸ਼ਿਪ ਤੋਂ ਉਹਦੀ ਸਹੀ ਤਰਜਮਾਨੀ ਨਹੀਂ ਹੋਈ ਹੁਣ ਲੱਖਾਂ ਆਪਾਂ ਗੱਲ ਕਰੀਏ ਬੰਦੀ ਸਿੰਘਾਂ ਦੀ ਕਿਸਾਨਾਂ ਦੀ ਕਰੀਏ ਪੰਜਾਬ ਦੇ ਚੰਡੀਗੜ੍ਹ ਦੀ ਕਰੀਏ ਐਸਵਾਈਐਲ ਦੀ ਕਰੀਏ ਲੇਕਿਨ ਕੋਈ ਨਹੀਂ ਪੁੱਛਦਾ ਹੁਣ ਕੋਈ ਧਿਆਨ ਨਹੀਂ ਕਰਦਾ ਦਿੱਲੀ ਦੇ ਕੰਨ ਵਿੱਚ ਜੂ ਨਹੀਂ ਸਰਕਦੀ ਕੋਈ ਆਪਣਾ ਵਜਨ ਨਹੀਂ ਰਿਹਾ ਆਪਾਂ ਆਪਣਾ ਵਜਨ ਹਦੂਦ ਬਹੁਤ ਕਮਜ਼ੋਰ ਕਰ ਲਿਆ ਹੁਣ ਇਹਦਾ ਕਾਰਨ ਕੀ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਅਗਰ ਪੰਥ ਨੇ ਕਿਸੇ ਵਿਅਕਤੀ ਨੂੰ ਸੇਵਾ ਦਿੱਤੀ ਸੀ ਪੰਜਾਬ ਦੇ ਕਿਸੇ ਵਿਅਕਤੀ ਨੂੰ ਅੱਗੇ ਲਾਇਆ ਸੀ ਉਹਨੂੰ ਇਹ ਨਹੀਂ ਸੀ ਆਕਿਆ ਉਹਦੇ ਕੋਲ ਇਹ ਅਧਿਕਾਰ ਨਹੀਂ ਸੀ ਕਿ ਤੂੰ ਆਪਣੇ ਨਿੱਜੀ ਪਰਿਵਾਰ ਵਾਸਤੇ ਹੀ ਕੰਮ ਕਰਨਾ ਹੈ ਤੂੰ ਤੁਸੀਂ ਆਪਣੇ ਟੋਲੇ ਵਾਸਤੇ ਹੀ ਸਾਰਾ ਕੁਝ ਕਰ ਲੈ ਤੁਹਾਨੂੰ ਚਾਹੀਦਾ ਸੀ ਜਿਹੜੀਆਂ ਪੰਥ ਦੀਆਂ ਗੱਲਾਂ ਸੰਤ ਪੰਥ ਦੀਆਂ ਮੰਗਾ ਸੀਗੀਆਂ ਉਹਨਾਂ ਨੂੰ ਪਹਿਲਾਂ ਮਕਮਲ ਕਰਾਉਂਦੇ ਅੱਜ ਆਪਾਂ ਕਹਿੰਦੇ ਬੰਦੀ ਸਿੰਘ ਛੱਡੋ ਉਹ ਕਹਿੰਦੇ ਦੇਖਾਂਗੇ ਜੀ ਨਹੀਂ ਚੜ ਸਕਦੇ ਜਦੋਂ ਸਮਾਂ ਸੀ ਉਦੋਂ ਕਿਉਂ ਖੁੰਝੇ ਆਪਾਂ ਚਲੋ ਅਸੀਂ ਸਾਰੀ ਲੀਡਰਸ਼ਿਪ ਮੌਕੇ ਤੇ ਗੱਲ ਕਰਦੇ ਰਹੇ ਹਰ ਪਲੈਟਫਾਰਮ ਤੇ ਉਹਨਾਂ ਨੂੰ ਸੁਚੇਤ ਕਰਦੇ ਰਹੇ ਕਿ ਭਾਈ ਸਮੁੱਚਾ ਪੰਥ ਤੁਹਾਡਾ ਤੋਂ ਨਰਾਜ਼ ਆ ਆਪਣੇ ਤੋਂ ਗਲਤੀਆਂ ਹੋ ਗਈਆਂ ਗੁਨਾਹ ਕਰ ਲਿਆ ਆਪਾਂ ਤੇ ਆਪਾਂ ਨੂੰ ਉਹਨਾਂ ਗੁਨਾਹਾਂ ਦਾ ਅਸ਼ਾਤ ਆਫ ਕਰਨਾ ਚਾਹੀਦਾ ਹੈ ਅਕਾਲ ਤਖਤ ਸਾਹਿਬ ਜਾਓ ਮਾਫੀ ਮੰਗੋ ਸਜ਼ਾ ਪੁਗਤੋ ਉਹ ਵੀ ਇਮਾਨਦਾਰੀ ਨਾਲ ਆਪਣੇ ਸਿਧਾਂਤ ਮੁਤਾਬਕ ਆਪਣੀਆਂ ਪਰੰਪਰਾ ਜਿਵੇਂ ਆਖਦੀਆਂ ਨੇ ਜਿਵੇਂ ਆਪਣੀਆਂ ਰੁਵਾਇਤ ਆਪਾਂ ਨੂੰ ਸਿੱਖਿਆ ਦਿੰਦੀਆਂ ਉਹਦਾ ਕਰੋ ਤਾਂ ਫੇਰ ਤਾਂ ਹੋ ਸਕਦਾ ਕਿ ਤੁਹਾਨੂੰ ਸੰਗਤ ਪ੍ਰਵਾਨ ਕਰ ਲਵੇ ਨਹੀਂ ਸਾਡੀ ਗੱਲ ਸੁਣੀ ਆ ਚੁੰਦਾ ਜੀ ਗੱਲ ਕਰਕੇ ਗਏ ਆ ਅਸੀਂ ਸੁਣ ਰਹੇ ਸੀ ਲਾਈਵ ਇਨਾਂ ਨੇ ਅਕਾ ਉਹਦੋਂ ਜਦੋਂ ਚੁੰਦਾ ਕਮੇਟੀ ਬਣੀ ਸਰਦਾਰ ਮਨਪ੍ਰੀਤ ਸਿੰਘ ਯਾਲੀ ਜੀ ਅਸੀਂ ਸਾਰੇ ਇਕੱਠੇ ਸੀਗੇ ਦੱਸੋ ਸਾਰੇ ਪੰਜਾਬ ਨੇ ਇਹ ਸਜਾ ਦਿੱਤੇ ਸਮੂਚੇ ਵਰਕਰਾਂ ਨੇ ਦੋ ਗੱਲਾਂ ਆਖੀਆਂ ਮੁੱਖ ਤੌਰ ਤੇ ਚੁੰਦਾ ਕਮੇਟੀ ਚ ਪਹਿਲੀ ਸੀ ਕਿ ਲੀਡਰਸ਼ਿਪ ਤਬਦੀਲ ਕਰੋ ਦੂਜੀ ਸੀ ਅਕਾਲ ਤਖਤ ਸਾਹਿਬ ਜਾਓ ਤੇ ਮਾਫੀ ਮੰਗੋ ਦੋ ਗੱਲਾਂ ਸੀਗੀਆਂ ਬਾਕੀ ਹੋਰ ਬਹੁਤ ਕੁਸ਼ੀਆਂ ਦੱਸੋ ਲੀਡਰਸ਼ਿਪ ਛੱਡਰੋਂ ਕਿਉਂ ਨਹੀਂ ਤਿਆਰ ਕੀ ਗੱਲ ਆ ਅਸੀਂ ਉਹਨਾਂ ਨੂੰ ਕਿਹਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੇ ਮੋਰਚੇ ਲਾਉਣੇ ਪੈਣ ਜੇ ਕਾਲੇ ਪਾਣੀ ਦੀ ਸਜ਼ਾ ਭੁਗਤਣੀ ਪਵੇ ਜੇ ਲੰਬਾ ਸਮਾਂ ਜੇਲ੍ਹਾਂ ਜਾਣਾ ਪਵੇ ਫੇਰ ਤਾਂ ਠੀਕ ਆ ਕਹਿ ਸਕਦੇ ਆ ਕਿ ਤੁਹਾਨੂੰ ਔਖਾ ਲੱਗੂਗਾ ਇਹ ਤਾਂ ਕੱਲੀ ਇੱਕ ਕੁਰਸੀ ਦਾ ਤਿਆਗ ਕਰਨਾ ਹੈ ਸਿਰਫ ਕੁਰਸੀ ਛੱਡਣੀ ਆ ਕਿਉਂ ਕਾਕੇ ਕੰਤੇ ਲਿਖਿਆ ਪੜ ਲਓ ਸ਼ੀਸ਼ਾ ਦਿਖਾਤਾ ਪੰਜਾਬ ਦੇ ਲੋਕਾਂ ਨੇ ਇਹ ਲੀਡਰਸ਼ਿਪ ਨਹੀਂ ਸਾਨੂੰ ਪ੍ਰਵਾਨ ਤੇ ਫੇਪਾਈ ਅਕਾਲੀ ਦਸ ਦਾ ਕਿਉਂ ਨੁਕਸਾਨ ਕਰਦੇ ਹੋ ਤੁਹਾਨੂੰ ਚਾਹੀਦਾ ਹੈ ਕਿ ਪਾਸੇ ਹੋ ਕੇ ਨਵੀਂ ਲੀਡਰਸ਼ਿਪ ਨੂੰ ਮੌਕਾ ਦਿਓ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰ ਚਲੋ ਉਹਨਾਂ ਨੇ ਤਾਂ ਨਹੀਂ ਕੀਤਾ ਲੇਕਿਨ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਪਰ ਹੁਕਮ ਹੋਇਆ ਪੰਜ ਮੈਂਬਰੀ ਕਮੇਟੀ ਨੂੰ ਦੇਖੋ ਇਹ ਬਹੁਤ ਵੱਡੀ ਸੇਵਾ ਛੇਵੇਂ ਪਾਸ਼ਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ੀ ਹੈ ਇਹ ਸਾਰੀ ਪੰਜ ਮੈਂਬਰੀ ਕਮੇਟੀ ਨੂੰ ਅਸੀਂ ਇਹਨੂੰ ਨੇਕ ਨੀਤੀ ਨਾਲ ਇਮਾਨਦਾਰੀ ਨਾਲ ਅਸੀਂ ਨਿਵਾਕੇ ਜਾਣਾ ਕੋਈ ਸਾਡਾ ਆਪਣਾ ਇਹਦੇ ਵਿੱਚ ਨਿੱਜੀ ਕੋਈ ਸੁਵਾਰਥ ਨਹੀਂ ਨਾ ਅਸੀਂ ਪ੍ਰਦਾਨ ਬੰਦਾ ਹੈ ਨਾ ਕੋਈ ਸਾਨੂੰ ਕਿਸੇ ਅਹੁਦੇ ਦੀ ਲਾਲਸਾ ਹੈ ਉਹ ਆਗੂ ਮੋਰੇ ਲਗਣ ਜਿਨ੍ਹਾਂ ਨੂੰ ਪੰਚ ਪ੍ਰਵਾਨ ਕਰੇ ਜਿਨ੍ਹਾਂ ਨੂੰ ਪੰਚ ਅੱਗੇ ਲਾਵੇ ਤਾਂ ਪੰਚ ਸਾਰਾ ਇਕੱਠਾ ਹੋ ਕੇ ਉਹਨਾਂ ਦੇ ਮਗਰ ਚੱਲ ਸਕੇ ਇਹ ਸਾਡੀ ਜਿਹੜਾ ਸਾਡੀ ਪੰਜ ਮੈਂਬਰੀ ਕਮੇਟੀ ਦਾ ਫਰਜ਼ ਹੈ ਸੋ ਇਸ ਲਈ ਤੁਹਾਨੂੰ ਬੇਨਤੀ ਕਰਨਾ ਹੈ ਕਿ ਤਕੜੇ ਹੋ ਕੇ ਪੰਜ ਮੈਂਬਰੀ ਕਮੇਟੀ ਦਾ ਸਾਥ ਦਿਈਏ ਅਸੀਂ ਹੁਣ ਕੈਨੇਡਾ ਗਏ ਇੰਗਲੈਂਡ ਗਏ ਉਥੋਂ ਦਸਕ ਦੇੰਦਾ ਢੇੜਾ ਲਾ ਕੇ ਆਏ ਆ ਸਮੂਚਾ ਪੰਥ ਜਿਹੜਾ ਬਾਹਰ ਬੈਠਾ ਸਾਰਾ ਹੀ ਅਕਾਲ ਤਖਤ ਸਾਹਿਬ ਦੀ ਪੰਜ ਮੈਂਬਰੀ ਕਮੇਟੀ ਨਾਲ ਖੜਾ ਹੈ ਉਹ ਕਹਿੰਦੇ ਆ ਕਿ ਤੁਸੀਂ ਤਕੜੇ ਹੋ ਕੇ ਪੰਥ ਦੀ ਰੂਪਰੇਖਾ ਕਾਇਮ ਕਰੋ ਚੰਗੀ ਤਸਵੀਰ ਅੱਗੇ ਲੈ ਕੇ ਆਓ ਚੰਗੇ ਆਗੂ ਅੱਗੇ ਹੋਣ ਜਿਨ੍ਹਾਂ ਦੇ ਵਿੱਚ ਨਿੱਜ ਪ੍ਰਸਤੀ ਨਾ ਹੋਵੇ ਜਿਹੜੇ ਪੰਥ ਪ੍ਰਸਤੋਣ ਜਿਹੜੇ ਕੌਮ ਵਾਸਤੇ ਕੁਰਬਾਨੀ ਦੇਣ ਨੂੰ ਤਿਆਰ ਹੋਣ ਤੇ ਜਿਨ੍ਹਾਂ ਨੂੰ ਕੋਈ ਆਪਣੀ ਲਾਲਸਾ ਨਾ ਹੋਵੇ ਇਸ ਲਈ ਵੀਰੋ ਬਜ਼ੁਰਗੋ ਭੈਣੋ ਤੁਹਾਨੂੰ ਬੇਨਤੀ ਕਰਦੇ ਆ ਅੱਜ ਬਹੁਤ ਵੱਡਾ ਤੁਹਾਡਾ ਇਕੱਠ ਆ ਬੜਾ ਮਨ ਖੁਸ਼ ਆਇਆ ਦੇਖ ਕੇ ਬਾੜ ਲੀਆਂ ਜਿਹੜੀਆਂ ਸੰਗਤਾਂ ਵੀ ਇਹੀ ਸੁਨੇਹਾ ਦਿੰਦੀਆਂ ਕਿ ਤਕੜੇ ਹੋ ਕੇ ਪੰਜ ਮੈਂਬਰੀ ਕਮੇਟੀ ਦਾ ਸਾਥ ਦਈਏ ਤੇ ਇਸ ਗੱਲ ਨੂੰ ਸਿਰੇ ਲਾਈਏ